ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੱਸਣ ਜਾ ਰਹੇ ਹਾਂ ਵੀ ਮਾਨਸਾ, ਜ਼ਿਲ੍ਹਾ ਮਾਨਸਾ, ਜ਼ਿਲ੍ਹਾ ਮਾਨਸਾ ਤਰੱਕੀਆਂ ਕਰਨ ਜਾ ਰਿਹਾ ਹੈ। ਲੈ ਸ਼ਾਇਦ ਹੁਣ ਤਰੱਕੀ ਹੋ ਸਕਦੀ ਹੈ। ਆਪਾਂ ਗੀਤ ਰਾਹੀਂ ਦੇਖਦੇ ਹਾਂ ਵੀ ਕੀ ਲਿਖਿਆ ਹੈ। ਉਹ ਤਿੰਨ ਕੋਣੀ ਬਾਲਮੀਕ ਚੌਂਕ ਲਿਖਦਾ, ਦੱਸਾਂ ਮੈਂ ਹਵਾਲ ਮਾਨਸਾ ਭਵਿੱਖ ਦਾ। ਤਿੰਨ ਕੋਣੀ ਬਾਲਮੀਕ ਚੌਂਕ ਲਿਖਦਾ, ਦੱਸਾਂ ਮੈਂ ਹਵਾਲ ਮਾਨਸਾ ਭਵਿੱਖ ਦਾ। ਮੀਂਹ ਪਵੇ ਕੈਂਚੀਆਂ ਤੇ ਡੁੱਬ ਜਾਵੇ ਮਾਨਸਾ, ਮੀਂਹ ਪਵੇ ਰੱਲੇ ਡੁੱਬ ਜਾਵੇ ਮਾਨਸਾ, ਕਦੋਂ ਕਰੂਗਾ ਤਰੱਕੀਆਂ? ਕਿਵੇਂ ਕਰੂਗਾ ਤਰੱਕੀਆਂ ਮੇਰਾ ਜ਼ਿਲ੍ਹਾ ਮਾਨਸਾ, ਕਿੱਥੋਂ ਕਰੂਗਾ ਤਰੱਕੀਆਂ? ਹਾਂ, ਇੱਕ ਪੁਲ ਦੀ ਚੜ੍ਹਾਈ, ਦੂਜਾ ਪਾਣੀ ਖੜਿਆ, ਪੁਲ ਉੱਤੇ ਵੇਖਿਆ ਜਦੋਂ ਜਾਮ ਅੜਿਆ। ਇੱਕ ਪੁਲ ਦੀ ਚੜ੍ਹਾਈ, ਦੂਜਾ ਪਾਣੀ ਖੜਿਆ, ਪੁਲ ਉੱਤੇ ਵੇਖਿਆ ਜਦੋਂ ਜਾਮ ਅੜਿਆ। ਬੰਦ ਹੋਣ ਕਾਰਾਂ ਦੁਖੀ ਹੋਵੇ ਜਨਤਾ, ਬੰਦ ਹੋਵੇ ਕਾਰਾਂ ਦੁਖੀ ਹੋਵੇ ਜਨਤਾ, ਕਦੋਂ ਕਰੂਗਾ ਤਰੱਕੀਆਂ, ਕਿਵੇਂ ਕਰੂਗਾ ਤਰੱਕੀਆਂ ਮੇਰਾ ਜ਼ਿਲ੍ਹਾ ਮਾਨਸਾ, ਹੁਣ ਕਰੂਗਾ ਤਰੱਕੀਆਂ। ਹਾਂ, ਅੰਡਰ ਬ੍ਰਿਜ ਦੀ ਕਰਾਂ ਮੈਂ ਗੱਲ ਜੀ, ਪਾਣੀ ਦੇ ਨਿਕਾਸ ਦਾ ਉੱਥੇ ਵੀ ਹੱਲ ਨਹੀਂ। ਅੰਡਰ ਬ੍ਰਿਜ ਦੀ ਕਰਾਂ ਮੈਂ ਗੱਲ ਜੀ, ਪਾਣੀ ਦੇ ਨਿਕਾਸ ਦਾ ਕਿਤੇ ਵੀ ਹੱਲ ਨਹੀਂ। ਵੇਖ ਵੇਖ ਪਾਣੀ ਲੋਕੀ ਪਾਉਣ ਲਾਹਨਤਾਂ, ਵੇਖ ਵੇਖ ਪਾਣੀ ਲੋਕੀ ਪਾਉਣ ਲਾਹਨਤਾਂ, ਕਦੋਂ ਕਰੂਗਾ ਤਰੱਕੀਆਂ, ਕਿਵੇਂ ਕਰੂਗਾ ਤਰੱਕੀਆਂ ਮੇਰਾ ਜ਼ਿਲ੍ਹਾ ਮਾਨਸਾ, ਕਦੋਂ ਕਰੂਗਾ ਤਰੱਕੀਆਂ? ਹਾਂ, ਮਾਨਸਾ ਜ਼ਿਲ੍ਹੇ 'ਚ ਲੀਡਰ ਪਰੇ ਤੋਂ ਪਰੇ, ਮਾਨਸਾ ਜ਼ਿਲ੍ਹੇ 'ਚ ਲੀਡਰ ਪਰੇ ਤੋਂ ਪਰੇ, ਰਿਸ਼ਵਤ ਲੈਂਦੇ ਕਈ ਮੌਕੇ ਤੇ ਫੜੇ। ਉਹ ਮਾਨਸਾ ਜ਼ਿਲ੍ਹੇ 'ਚ ਲੀਡਰ ਪਰੇ ਤੋਂ ਪਰੇ, ਰਿਸ਼ਵਤ ਲੈਂਦੇ ਕਈ ਮੌਕੇ ਤੇ ਫੜੇ। ਸਾਰ ਦਿੱਤਾ ਕਹਿ ਕੇ ਬੈਕਵਰਡ ਮਾਨਸਾ, ਕਦੋਂ ਕਰੂਗਾ ਤਰੱਕੀਆਂ, ਕਿਵੇਂ ਕਰੂਗਾ ਤਰੱਕੀਆਂ ਮੇਰਾ ਜ਼ਿਲ੍ਹਾ ਮਾਨਸਾ, ਕਦੋਂ ਕਰੂਗਾ ਤਰੱਕੀਆਂ? ਹਾਂ, ਚੱਲ ਕੇ ਤਾਂ ਵੇਖ ਠੂਠਿਆਂ ਵਾਲੀ ਰੋਡ ਤੇ, ਨਸ਼ਿਆਂ ਦੇ ਛਡਾਉਣ ਵਾਲੇ ਕੈਂਪ ਖੋਲ੍ਹ ਤੇ। ਉਹ ਚੱਲ ਕੇ ਤਾਂ ਵੇਖ ਠੂਠਿਆਂ ਵਾਲੀ ਰੋਡ ਤੇ, ਨਸ਼ਿਆਂ ਦੇ ਛਡਾਉਣ ਵਾਲੇ ਕੈਂਪ ਖੋਲ੍ਹ ਤੇ। ਨਸ਼ੇ ਛੱਡੋ ਕੋਹੜ ਵੱਢੋ ਫੋਕੀ ਦੇਤੀ ਮਾਨਤਾ, ਨਸ਼ੇ ਛੱਡੋ ਕੋਹੜ ਵੱਢੋ ਫੋਕੀ ਦੇਤੀ ਮਾਨਤਾ, ਕਦੋਂ ਕਰੂਗਾ ਤਰੱਕੀਆਂ, ਕਿਵੇਂ ਕਰੂਗਾ ਤਰੱਕੀਆਂ ਮੇਰਾ ਜ਼ਿਲ੍ਹਾ ਮਾਨਸਾ, ਕਦੋਂ ਕਰੂਗਾ ਤਰੱਕੀਆਂ?